ਸਤਿਨਾਮ ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰੈ ਪ੍ਰਭ ਪ੍ਰਾਣ ਆਧਾਰੇ RAM। ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ RAM। ਖੋਜਤ ਸੰਤ ਫਿਰੈ ਪ੍ਰਭ ਪ੍ਰਾਣ ਆਧਾਰੇ RAM। ਤਾਣ ਤਨ ਖੀਨ ਭਇਆ ਬਿਨ ਮਿਲਤ ਪਿਆਰੇ RAM। ਪ੍ਰਭ ਮਿਲੋ ਪਿਆਰੇ ਮਇਆ ਧਾਰੇ, ਕਰ ਦਇਆ ਲੜ ਲਾਇ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੇ ਜੀਜੀਐ। ਸਮਰੱਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲਹੁ ਪ੍ਰਾਨ ਪਿਆਰੇ। ਜਪ ਤਪ ਬਰਤ ਕੀਨੇ ਪੇਖਨ ਕੋ ਚਰਣਾ RAM। ਤਪਤ ਨ ਕਤਹਿ ਬੁਝੈ ਬਿਨ ਸੁਆਮੀ ਸ਼ਰਣਾ RAM। ਪ੍ਰਭ ਸਰਣ ਤੇਰੀ ਕਾਟ ਬੇਰੀ, ਸੰਸਾਰ ਸਾਗਰ ਤਾਰੀਐ। ਅਨਾਥ ਨਿਰਗੁਣ ਕਛ ਨ ਜਾਣਾ, ਮੇਰਾ ਗੁਣ ਔਗਣ ਨਾ ਵਿਚਾਰੀਐ। ਦੀਨ ਦਿਆਲ ਗੋਪਾਲ ਪ੍ਰੀਤਮ, ਸਮਰੱਥ ਕਾਰਨ ਕਰਣਾ। ਨਾਨਕ ਚਾਤ੍ਰਿਕ ਹਰ ਬੂੰਦ ਮੰਗੈ, ਜਪ ਜੀਵਾ ਹਰ ਹਰ ਚਰਣਾ। ਅਮੈ ਸਰੋਵਰੋ ਪੀਓ ਹਰ ਹਰ ਨਾਮਾ RAM। ਸੰਤਹਿ ਸੰਗ ਮਿਲੈ ਜਪ ਪੂਰਨ ਕਾਮਾ RAM। ਸਭ ਕਾਮ ਪੂਰਨ ਦੁਖ ਬਦੀਰਨ, ਹਰ ਨਿਮਖ ਮਨੋ ਨਾ ਬੀਸਰੈ। ਆਨੰਦ ਅਨਦਿਨ ਸਦਾ ਸਾਚਾ, ਸਰਬ ਗੁਣ ਜਗਦੀਸਰੈ। ਅਗਣਤ ਊਚ ਅਪਾਰ ਠਾਕੁਰ, ਅਗਮ ਜਾ ਕੋ ਧਾਮਾ। ਬਿਨਵੰਤ ਨਾਨਕ ਮੇਰੀ ਇੱਛ ਪੂਰਨ, ਮਿਲੇ ਸ੍ਰੀ ਰੰਗ ਰਾਮਾ। ਕਈ ਕੋਟਿਕ ਜਗ ਫਲਾ, ਸੁਣ ਗਾਵਨ ਹਾਰੇ RAM। ਹਰ ਹਰ ਨਾਮ ਜਪਤ, ਕੁਲ ਸਗਲੇ ਤਾਰੇ RAM। ਹਰ ਨਾਮ ਜਪਤ ਸੁਹੰਤ ਪ੍ਰਾਣੀ, ਤਾਂ ਕੀ ਮਹਿਮਾ ਕਿਤ ਗਨਾ। ਹਰ ਬਿਸਰ ਨਾਹੀ ਪ੍ਰਾਨ ਪਿਆਰੇ, ਚਿਤਵੰਤ ਦਰਸ਼ਨ ਸਦ ਮਨਾ। ਸ਼ੁਭ ਦਿਵਸ ਆਏ ਗਹਿ ਕੰਠ ਲਾਏ, ਪ੍ਰਭ ਊਚ ਅਗਮ ਅਪਾਰੇ। ਬਿਨਵੰਤ ਨਾਨਕ ਸਫਲ ਸਭ ਕਿਛ, ਪ੍ਰਭ ਮਿਲੇ ਅਤਿ ਪਿਆਰੇ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਅਨ ਕਾਏ ਰਾਤੜਿਆ ਵਾਟ ਦੁਹੇਲੀ RAM। ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ RAM। ਕੋਈ ਨਾ ਬੇਲੀ ਹੋਏ ਤੇਰਾ, ਸਦਾ ਪਛੋਤਾਵਹਿ। ਗੁਣ ਗੋਪਾਲ ਨ ਜਪਹਿ ਰਸਨਾ, ਫਿਰ ਕਦਹੁ ਸੇ ਦੇਹ ਆਵਹਿ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ, ਜਮ ਮਗ ਗਉਨ ਅਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ। ਤੂੰ ਬਲਵੰਚ ਲੂਕ ਕਰਹਿ, ਸਭ ਜਾਣੈ ਜਾਣੀ RAM। ਲੇਖਾ ਧਰਮ ਭਇਆ, ਤਿਲ ਪੀੜੇ ਘਾਣੀ RAM। ਕਿਰਤ ਕਮਾਣੇ ਦੁਖ ਸਹੁ ਪ੍ਰਾਣੀ, ਅਨਕ ਜੋਨ ਭਰਮਾਇਆ।
ਮਹਾ ਮੋਹਨੀ ਸੰਗ ਰਾਤਾ, ਰਤਨ ਜਨਮ ਗਵਾਇਆ। ਇਕਸ ਹਰ ਕੇ ਨਾਮ ਬਾਝੋ, ਆਨ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲਿਖਿਆ, ਭਰਮ ਮੋਹਿ ਲੁਭਾਣੀ। ਬੀਚ ਨਾ ਕੋਇ ਕਰੇ, ਅਕਿਰਤ ਘਣ ਵਿਛੜ ਪਾਇਆ। ਆਏ ਖਰੇ ਕਠਿਨ, ਜਮ ਕੰਕਰ ਪਕੜ ਲਿਆ। ਪਕੜੇ ਚਲਾਇਆ ਆਪਣਾ ਕਮਾਇਆ, ਮਹਾ ਮੋਹਨੀ ਰਾਤਿਆ। ਗੁਣ ਗੋਵਿੰਦ ਗੁਰਮੁਖ ਨਾ ਜਪਿਆ, ਤਪਤ ਥੰਮ ਗਲ ਲਾਤਿਆ। ਕਾਮ ਕ੍ਰੋਧ ਅਹੰਕਾਰ ਮੂਠਾ, ਖੋਏ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ, ਹਰ ਜਾਪ ਰਸਨ ਨਾ ਜਾਪਿਆ। ਤੁਝ ਬਿਨ ਕੋ ਨਾਹੀ ਪ੍ਰਭ ਰਾਖਨਹਾਰਾ ਰਾਮ। ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਪਤਿਤ ਉਧਾਰਨ ਸ਼ਰਨ ਸੁਆਮੀ, ਕਿਰਪਾ ਨਿਧ ਦਿਆਲਾ। ਅੰਧ ਕੂਪ ਤੇ ਊਧਰ ਕਰਤੇ, ਸਗਲ ਘਟ ਪ੍ਰਤਿਪਾਲਾ। ਸ਼ਰਨ ਤੇਰੀ ਘਟ ਮਹਾ ਬੇੜੀ, ਇਕ ਨਾਮ ਦੇਹ ਆਧਾਰਾ। ਬਿਨਵੰਤ ਨਾਨਕ ਕਰ ਦੇ ਰਾਖੋ, ਗੋਬਿੰਦ ਦੀਨ ਦਿਆਰਾ। ਸੋ ਦਿਨ ਸਫਲ ਗਣਿਆ, ਹਰ ਪ੍ਰਭੂ ਮਿਲਾਇਆ ਰਾਮ। ਸਭ ਸੁਖ ਪ੍ਰਗਟਿਆ, ਦੁਖ ਦੂਰ ਪਰਾਇਆ ਰਾਮ। ਸੁਖ ਸਹਿਜ ਆਨੰਦ ਬਿਨੋਦ ਸਦ ਹੀ, ਗੁਣ ਗੋਪਾਲ ਨਿਤ ਗਾਈਐ। ਭਜ ਸਾਧ ਸੰਗੇ ਮਿਲੇ ਰੰਗੇ, ਬਹੁੜ ਜੋਨ ਨਾ ਧਾਈਐ। ਗਹਿ ਕੰਠ ਲਾਏ ਸਹਿਜ ਸੁਭਾਏ, ਆਦ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂ ਨਾ ਜਾਇਆ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਸੁਨਹੁ ਬੇਨੰਤੀਆ ਸੁਆਮੀ ਮੇਰੇ RAM, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ RAM। ਦੁਖ ਹਰਨ ਕਿਰਪਾ ਕਰਨ ਮੋਹਨ, ਕਲ ਕਲੇਸੈ ਭੰਜਨਾ। ਸ਼ਰਨ ਤੇਰੀ ਰਖ ਲੇਹੁ ਮੇਰੀ, ਸਰਬ ਮੈ ਨਿਰੰਜਨਾ। ਸੁਨਤ ਪੇਖਤ ਸੰਗ ਸਭ ਕੈ, ਪ੍ਰਭ ਨੇਰਹੁ ਤੇ ਨੇਰੇ। ਅਰਦਾਸ ਨਾਨਕ ਸੁਨ ਸੁਆਮੀ, ਰਖ ਲੇਹੁ ਘਰ ਕੇ ਚੇਰੇ। ਤੂੰ ਸਮਰੱਥ ਸਦਾ, ਹਮ ਦੀਨ ਭਿਖਾਰੀ RAM। ਮਾਇਆ ਮੋਹਿ ਮਗਨ, ਕੱਢ ਲੇਹੁ ਮੁਰਾਰੀ RAM। ਲੋਭ ਮੋਹ ਵਿਕਾਰ ਬਾਂਧਿਓ, ਅਨਕ ਦੋਖ ਕਮਾਵਨੇ। ਅਲਿਪਤ ਬੰਧਨ ਰਹਿਤ ਕਰਤਾ, ਕੀਆ ਆਪਣਾ ਪਾਵਨੇ। ਕਰ ਅਨੁਗ੍ਰਹ ਪਤਿਤ ਪਾਵਨ, ਬਹੁ ਜੋਨ ਭਰਮ ਤੇ ਹਾਰੀ। ਬਿਨਵੰਤ ਨਾਨਕ ਦਾਸ ਹਰਿ ਕਾ, ਪ੍ਰਭ ਜੀ ਪ੍ਰਾਨ ਆਧਾਰੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM। ਪਾਲਹਿ ਅਕਿਰਤ ਘਣਾ, ਪੂਰਨ ਦ੍ਰਿਸ਼ਟ ਤੇਰੀ RAM। ਅਗਾਧ ਬੋਧ ਅਪਾਰ ਕਰਤੇ, ਮੋਹਿ ਨੀਚ ਕਛੂ ਨਾ ਜਾਣਾ।
ਰਤਨ ਤਿਆਗ ਸੰਗ੍ਰਹਿ ਨ ਕੌਡੀ, ਪਸ਼ੂ ਨੀਚ ਇਆਨਾ। ਤਿਆਗ ਚਲਤੀ ਮਹਾ ਚੰਚਲ, ਦੋਖ ਕਰ ਕਰ ਜੋਰੀ। ਨਾਨਕ ਸ਼ਰਨ ਸਮਰੱਥ ਸੁਆਮੀ, ਪੈਜ ਰਾਖੋ ਮੋਰੀ। ਜਾਂ ਤੇ ਵਿਛੜਿਆ ਤਿਨ ਆਪ ਮਿਲਾਇਆ RAM। ਸਾਧੂ ਸੰਗ ਮੈਂ ਹਰ ਗੁਣ ਗਾਇਆ RAM। ਗੁਣ ਗਾਏ ਗੋਵਿੰਦ ਸਦਾ ਨੀਕੇ, ਕਲਿਆਣ ਮੈਂ ਪ੍ਰਗਟ ਭਏ। ਸੇਜਾ ਸੁਹਾਵੀ ਸੰਗ ਪ੍ਰਭ ਕੈ, ਆਪਣੇ ਪ੍ਰਭ ਕਰ ਲਏ। ਛੋਡ ਚਿੰਤ ਅਚਿੰਤ ਹੋਏ, ਬਹੁੜ ਦੂਖ ਨਾ ਪਾਇਆ। ਨਾਨਕ ਦਰਸ਼ਨ ਪੇਖ ਜੀਵੇ, ਗੋਵਿੰਦ ਗੁਣ ਨਿਧ ਗਾਇਆ। ਬਿਹਾਗੜਾ ਮਹੱਲਾ ਪੰਜਵਾਂ। ਛੰਤ। ਬੋਲ ਸੁ ਧਰਮੀੜਿਆ, ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚਲਿਆ, ਮਾਇਆ ਬਿਵਹਾਰੀ RAM। ਸੰਗ ਤੇਰਾ ਕਛ ਨਾ ਚਾਲੈ, ਬਿਨਾ ਗੋਬਿੰਦ ਨਾਮਾ। ਦੇਸ ਵੇਸ ਸਵਰਨ ਰੂਪਾ, ਸਗਲ ਊਣੇ ਕਾਮਾ। ਪੁੱਤਰ ਕਲਤਰ ਨਾ ਸੰਗ ਸੋਭਾ, ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ, ਸਭ ਮਿਥਿਆ ਸੰਸਾਰੀ। ਰਾਜਨ ਕਿਉ ਸੋਇਆ ਤੂੰ ਨੀਂਦ ਪਰੇ, ਜਾਗਤ ਕਤ ਨਾਹੀ RAM। ਮਾਇਆ ਝੂਠ ਰੁਦਨ ਕੇਤੇ, ਬਿਲ ਲਾਹੀ RAM। ਬਿਲ ਲਾਹਿ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਸਹਿਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਆਦ ਅੰਤੇ ਮਧ ਪੂਰਨ, ਸਰਬਤਰ ਘਟ ਘਟ ਆਹੀ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਨਰਪਤ ਜਾਣ ਗ੍ਰਹਿਓ, ਸੇਵਕ ਸਿਆਣੇ RAM। ਸਰਪਰ ਵਿਛੜਨਾ, ਮੋਹਿ ਪਛਤਾਣੇ RAM। ਹਰ ਚੰਦੌਰੀ ਦੇਖ ਭੂਲਾ, ਕਹਾਂ ਅਸਤ ਪਾਈਐ। ਬਿਨ ਨਾਮ ਹਰ ਕੇ ਆਨ ਰਚਨਾ, ਅਹਲਾ ਜਨਮ ਗਵਾਈਐ। ਹਉ ਹਉ ਕਰਤ ਨਾ ਤ੍ਰਿਸ਼ਨ ਬੂਝੈ, ਨਹਿ ਕਾਮ ਪੂਰਨ ਗਿਆਨੇ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਕੇਤਿਆਂ ਪਛਤਾਨੇ। ਧਾਰ ਅਨੁਗ੍ਰਹੁ ਆਪਣਾ ਕਰ ਲੀਨਾ RAM। ਭੁਜਾ ਗਹਿ ਕਾਢ ਲਿਓ, ਸਾਧੂ ਸੰਗ ਦੀਨਾ RAM। ਸਾਧ ਸੰਗਮ ਹਰ ਅਰਾਧੇ, ਸਗਲ ਕਲਮਲ ਦੁਖ ਜਲੇ। ਮਹਾ ਧਰਮ ਸੁਦਾਨ ਕਿਰਿਆ, ਸੰਗ ਤੇਰੈ ਸੇ ਚਲੇ। ਰਸਨਾ ਰਾਧੈ ਏਕ ਸੁਆਮੀ, ਹਰ ਨਾਮ ਮਨ ਤਨ ਭੀਨਾ। ਨਾਨਕ ਜਿਸਨੋ ਹਰ ਮਿਲਾਏ, ਸੋ ਸਰਬ ਗੁਣ ਪ੍ਰਵੀਨਾ। ਬਿਹਾਗੜੇ ਕੀ ਵਾਰ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ।
ਗੁਰ ਸੇਵਾ ਤੇ ਸੁਖ ਪਾਈਐ, ਹੋਰ ਥੈ ਸੁਖ ਨ ਭਾਲ। ਗੁਰ ਕੈ ਸ਼ਬਦ ਮਨ ਭੇਦੀਐ, ਸਦਾ ਵਸੈ ਹਰ ਨਾਲ। ਨਾਨਕ ਨਾਮ ਤਿਨਾ ਕਉ ਮਿਲੈ, ਜਿਨ ਹਰ ਵੇਖੈ ਨਦਰ ਨਿਹਾਲ। ਮਹੱਲਾ ਤੀਜਾ। ਸਿਫਤ ਖਜ਼ਾਨਾ ਬਖਸ਼ ਹੈ, ਜਿਸ ਬਖਸ਼ੈ ਸੋ ਖਰਚੈ ਖਾਏ। ਸਤਿਗੁਰ ਬਿਨ ਹੱਥ ਨ ਆਵਈ, ਸਭ ਥੱਕੇ ਕਰਮ ਕਮਾਏ। ਨਾਨਕ ਮਨਮੁਖ ਜਗਤ ਧਨਹੀਣ ਹੈ, ਅੱਗੈ ਭੁੱਖਾ ਕੇ ਖਾਏ। ਪਉੜੀ। ਸਭ ਤੇਰੀ ਤੂੰ ਸਭਸ ਦਾ, ਸਭ ਤੁਧ ਉਪਾਇਆ। ਸਭਨਾ ਵਿੱਚ ਤੂੰ ਵਰਤਦਾ, ਤੂੰ ਸਭਨੀ ਧਿਆਇਆ। ਜਿਸ ਦੀ ਤੂੰ ਭਗਤ ਥਾਇ ਪਾਹੇ, ਜੋ ਤੁਧ ਮਨ ਭਾਇਆ। ਜੋ ਹਰ ਪ੍ਰਭ ਭਾਵੈ ਸੋ ਥੀਐ, ਸਭ ਕਰਨ ਤੇਰਾ ਕਰਾਇਆ। ਸਲਾਹਿਓ ਹਰ ਸਭਨਾ ਤੇ ਵੱਡਾ, ਜੋ ਸੰਤ ਜਨਾਂ ਕੀ ਪੈਜ ਰਖਦਾ ਆਇਆ। ਸ਼ਲੋਕ ਮਹੱਲਾ ਤੀਜਾ। ਨਾਨਕ ਗਿਆਨੀ ਜਗ ਜੀਤਾ, ਜਗ ਜੀਤਾ ਸਭ ਕੋਏ। ਨਾਮੇ ਕਾਰਜ ਸਿੱਧ ਹੈ, ਸਹਜੇ ਹੋਏ ਸੋ ਹੋਏ। ਗੁਰਮਤਿ ਮਤ ਅਚਲ ਹੈ, ਚਲਾਏ ਨ ਸਕੈ ਕੋਏ। ਭਗਤਾਂ ਕਾ ਹਰ ਅੰਗੀਕਾਰ ਕਰੇ, ਕਾਰਜ ਸੁਹਾਵਾ ਹੋਏ। ਮਨਮੁਖ ਮੂਲੋਂ ਭੁਲਾਇਅਨ, ਵਿੱਚ ਲਬ ਲੋਭ ਹੰਕਾਰ। ਝਗੜਾ ਕਰਦਿਆਂ ਅਨਦਿਨ ਗੁਦਰੈ, ਸ਼ਬਦ ਨਾ ਕਰੈ ਵਿਚਾਰ। ਸੁਧ ਮਤ ਕਰਤੈ ਹਿਰ ਲਈ, ਬੋਲਣ ਸਭ ਵਿਕਾਰ। ਦਿੱਤੈ ਕਿਤੈ ਨ ਸੰਤੋਖੀਅਨ, ਅੰਤਰ ਤ੍ਰਿਸ਼ਨਾ ਬਹੁਤ ਅਗਿਆਨ ਅੰਧਾਰ। ਨਾਨਕ ਮਨਮੁਖਾਂ ਨਾਲੋਂ ਤੁੱਟੀਆਂ ਭਲੀ, ਜਿਨ੍ਹਾਂ ਮਾਇਆ ਮੋਹ ਪਿਆਰ। ਮਹੱਲਾ ਤੀਜਾ। ਤਿਨ ਭਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਖਣਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚਾ ਸ਼ਬਦ ਵਿਚਾਰ। ਨਾਨਕ ਸੁਖ ਦਾਤਾ ਸੇਵਿਆ, ਆਪੇ ਪਰਖਣਹਾਰ। ਪਉੜੀ। ਜੀ ਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹ ਸਭ, ਤਿਸ ਸਭ ਕਿਛ ਮਿਲੈ, ਹੋਰ ਸਰੀਕ ਨਾਹੀ ਤੁਧ ਪਾਸ। ਤੂੰ ਏਕੋ ਦਾਤਾ ਸਭਸ ਦਾ, ਹਰ ਪਹਿ ਅਰਦਾਸ। ਜਿਸ ਦੀ ਤੁਧ ਭਾਵੈ ਤਿਸ ਦੀ ਤੂੰ ਮੰਨ ਲਹੈ, ਸੋ ਜਨ ਸਾਬਾਸ। ਸਭ ਤੇਰਾ ਚੋਜ ਵਰਤਦਾ, ਦੁਖ ਸੁਖ ਤੁਧ ਪਾਸ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੱਚੈ ਭਾਵਦੇ, ਦਰ ਸੱਚੈ ਸਚਿਆਰ। ਸਾਜਨ ਮਨ ਆਨੰਦ ਹੈ, ਗੁਰ ਕਾ ਸ਼ਬਦ ਵਿਚਾਰ। ਅੰਤਰ ਸ਼ਬਦ ਵਸਾਇਆ, ਦੁਖ ਕਟਿਆ ਚਾਨਣ ਕੀਆ ਕਰਤਾਰ।
ਨਾਨਕ ਰਖਣਹਾਰਾ ਰਖਸੀ, ਆਪਣੀ ਕਿਰਪਾ ਧਾਰ। ਮਹੱਲਾ ਤੀਜਾ। ਗੁਰ ਕੀ ਸੇਵਾ ਚਾਕਰੀ, ਭੈ ਰਚ ਕਾਰ ਕਮਾਏ। ਜੇਹਾ ਸੇਵੈ ਤੇਹੋ ਹੋਵੈ, ਜੇ ਚੱਲੈ ਤਿਸੈ ਰਜਾਏ। ਨਾਨਕ ਸਭ ਕਿਛ ਆਪ ਹੈ, ਅਵਰ ਨ ਦੂਜੀ ਜਾਏ। ਪਉੜੀ। ਤੇਰੀ ਵਡਿਆਈ ਤੂੰ ਹੈ ਜਾਣਦਾ, ਤੁਧ ਜੇਵਡ ਅਵਰ ਨ ਕੋਈ। ਤੁਧ ਜੇਵਡ ਹੋਰ ਸਰੀਕ ਹੋਵੈ ਤਾਂ ਆਖੀਐ, ਤੁਧ ਜੇਵਡ ਤੂੰ ਹੈ ਹੋਈ। ਜਿਨ ਤੂੰ ਸੇਵਿਆ ਤਿਨ ਸੁਖ ਪਾਇਆ, ਹੋਰ ਤਿਸ ਦੀ ਰੀਸ ਕਰੇ ਕਿਆ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਹੈ, ਤੁਧ ਅੱਗੈ ਮੰਗਣ ਨੋ ਹੱਥ ਜੋੜ ਖਲੀ ਸਭ ਹੋਈ। ਤੁਧ ਜੇਵਡ ਦਾਤਾਰ ਮੈਂ ਕੋਈ ਨਦਰ ਨ ਆਵਈ। ਤੁਧ ਸਭ ਸੈ ਨੋ ਦਾਨ ਦਿੱਤਾ, ਖੰਡੀ ਵਰਭੰਡੀ ਪਾਤਾਲੀ ਪੁਰੀ ਸਭ ਲੋਈ। ਸ਼ਲੋਕ ਮਹੱਲਾ ਤੀਜਾ। ਮਨ ਪ੍ਰਤੀਤ ਨ ਆਈਆ, ਸਹਿਜ ਨ ਲੱਗੋ ਭਾਉ। ਸ਼ਬਦੈ ਸਾਦ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਣ ਹੈ, ਜੇ ਗੁਰਮੁਖ ਸੱਚ ਸਮਾਏ। ਮਹੱਲਾ ਤੀਜਾ। ਆਪਣਾ ਆਪ ਨਾ ਪਛਾਣੈ ਮੂੜਾ, ਅਵਰਾ ਆਖ ਦੁਖਾਏ। ਮੁੰਢੈ ਦੀ ਖਸਲਤ ਨਾ ਗਈਆ, ਅੰਧੇ ਵਿਛੜ ਚੋਟਾਂ ਖਾਏ। ਸਤਿਗੁਰ ਕੈ ਭੈ ਮਨ ਨਾ ਘੜਿਓ, ਰਹੈ ਅੰਕ ਸਮਾਏ। ਅਨਦਿਨ ਸਹਸਾ ਕਦੇ ਨ ਚੂਕੈ, ਬਿਨ ਸ਼ਬਦੈ ਦੁਖ ਪਾਏ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਥਕੇ, ਦੇਹ ਮੁਕੇ ਨੇੜੈ ਆਏ। ਸੱਚਾ ਨਾਮ ਨ ਲੱਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੋਖ ਅੰਤਰ ਪਾਏ। ਧੁਰ ਕਰਮ ਨ ਪਾਇਓ ਪ੍ਰਾਣੀ, ਵਿਣ ਕਰਮਾ ਕਿਆ ਪਾਏ। ਗੁਰ ਕਾ ਸ਼ਬਦ ਸਮਾਲ ਤੂੰ ਮੂੜੇ, ਗਤ ਮਤ ਸ਼ਬਦੇ ਪਾਏ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋਂ ਆਪ ਗਵਾਏ। ਪਉੜੀ। ਜਿਸ ਦੈ ਚਿਤ ਵਸਿਆ ਮੇਰਾ ਸੁਆਮੀ, ਤਿਸਨੋ ਕਿਉ ਅੰਦੇਸਾ ਕਿਸੈ ਗਲੈ ਦਾ ਲੋੜੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਜਿਸਨੂੰ ਧਿਆਇਂਦਿਆਂ ਕਿਵ ਨਿਮਖ ਘੜੀ ਮੋਹ ਮੋੜੀਐ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਨਿਤ ਸੰਤ ਜਨਾਂ ਕੀ ਸੰਗਤ, ਜਾਏ ਬਹੀਐ ਮੋਹ ਜੋੜੀਐ। ਸਭ ਦੁਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹਿ ਡਿਠੈ, ਜਗਤ ਤਰਿਆ ਸਭ ਲੋੜੀਐ। ਸਭ ਦੁੱਖ ਭੁਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੇ ਬੰਧਨ ਤੋੜੀਐ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹ ਡਿਠੈ, ਜਗਤ ਤਰਿਆ ਸਭ ਲੋੜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।